ਨਾਸ਼ਪਤੀ ਦੇ ਫਲ ਜਿਹੜੇ ਇਸ ਸਮੇਂ ਪੱਕਣੇ ਸ਼ੁਰੂ ਹੋ ਗਏ ਆ ਜੀ ਤੇ ਸਾਈਜ਼ ਬਣਨਾ ਸ਼ੁਰੂ ਹੋ ਗਿਆ, ਤੁਸੀਂ ਦੇਖ ਸਕਦੇ ਹੋਗੇ। ਨਾਸ਼ਪਤੀ ਦਾ ਬੂਟਾ ਕਿਹੜੇ ਸਮੇਂ ਆਪਾਂ ਲਾਉਣਾ ਗਾ ਤੇ ਕੀ ਕੀ ਇਹਦੇ ਵਿੱਚ ਗੱਲਾਂ ਦਾ ਧਿਆਨ ਰੱਖਣਾ ਗਾ, ਕਿੰਨੀ ਕੁ ਇਹਦੀ ਕਟਿੰਗ ਕਰਨੀ ਹੈਗੀ ਤੇ ਕੀ ਖਾਦ ਖੁਰਾਕ ਆਪਾਂ ਜਿਹੜੀ ਇਹਨੂੰ ਦੇਣੀ ਹੈਗੀ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਪਹਿਲਾਂ ਵੀ ਕਾਫੀ ਵਾਰ ਆਪਾਂ ਨਾਸ਼ਪਤੀ ਬਾਰੇ ਗੱਲ ਕਰ ਚੁੱਕੇ ਹਾਂ ਤੇ ਉਹਦੇ ਵਿੱਚ ਵੀ ਆਪਾਂ ਇਹੀ ਦੱਸਿਆ ਕਿ ਕਿਸ ਤਰ੍ਹਾਂ ਆਪਾਂ ਜਿਹੜਾ ਇਹਦੀ ਦੇਖਭਾਲ ਕਰਨੀ ਹੈਗੀ। ਤੇ ਅੱਜ ਫੇਰ ਇੱਕ ਵਾਰੀ ਆਪਾਂ ਜਿਹੜਾ ਹੁਣ ਇਹਦੇ ਬਾਰੇ ਤੁਹਾਡੇ ਸਾਹਮਣੇ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਲੱਗੂਗੀ ਤੇ ਤੁਹਾਡੇ ਸਾਹਮਣੇ ਬੇਨਤੀ ਹੈ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਡੀਆਂ ਵੀਡੀਓ ਤੁਸੀਂ ਦੇਖਦੇ ਹੋਗੇ, ਇਹਨਾਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜਾ ਆਪਾਂ ਆਉਣ ਵਾਲੇ ਸਮੇਂ 'ਚ ਹੋਰ ਵੀ ਵੀਡੀਓ ਉਤਸ਼ਾਹ ਨਾਲ ਬਣਾ ਸਕੀਏ ਜੀ। ਹੁਣ ਗੱਲ ਕਰਦੇ ਹਾਂ ਆਪਾਂ ਜੀ ਨਾਸ਼ਪਤੀ ਦੇ ਲਾਉਣ ਦਾ ਸਮਾਂ। ਨਾਸ਼ਪਤੀ ਦਾ ਬੂਟਾ ਜਿਹੜਾ ਤੁਸੀਂ ਜਨਵਰੀ ਦੇ ਵਿੱਚ ਲਾ ਸਕਦੇ ਹੋਗੇ ਤੇ ਉਹਦਾ ਦਸੰਬਰ ਦੇ ਵਿੱਚ ਟੋਏ ਵਗੈਰਾ ਤਿਆਰ ਕਰਕੇ ਜਾਂ 1-2 ਮਹੀਨੇ ਪਹਿਲਾਂ ਟੋਏ ਤਿਆਰ ਕਰਕੇ ਤੁਸੀਂ ਰੱਖ ਸਕਦੇ ਹੋਗੇ। ਉਸ ਤੋਂ ਬਾਅਦ ਜਿਹੜਾ ਇਹਨਾਂ ਨੂੰ ਤੁਸੀਂ ਲਾ ਸਕਦੇ ਹੋ ਬੂਟਿਆਂ ਨੂੰ ਜਨਵਰੀ ਦੇ ਵਿੱਚ। ਜਨਵਰੀ ਦੇ ਵਿੱਚ ਲਾਉਣ ਸਮੇਂ ਜਿਹੜਾ ਜੇਕਰ ਬੂਟਾ ਜ਼ਿਆਦਾ ਹਾਈਟ ਦਾ ਗਾ ਤਾਂ ਉਹਨੂੰ ਘੱਟੋ ਘੱਟ ਤੁਸੀਂ ਇਹ ਮੰਨੋ ਵੀ 3 ਕੁ ਫੁੱਟ ਤੋਂ ਤੁਸੀਂ ਉੱਪਰ ਉਹਨੂੰ ਕੱਟ ਦੇਣਾ ਗਾ, ਤਾਂ ਕਿ ਜਿਹੜੀਆਂ ਟਾਹਣੀਆਂ ਉੱਥੋਂ ਹੀ ਫੈਲਣੀਆਂ ਸ਼ੁਰੂ ਹੋ ਜਾਣ। ਇਸ ਤਰ੍ਹਾਂ 3 ਫੁੱਟ ਤੋਂ ਬਾਅਦ ਜਿਹੜੀਆਂ ਤੁਸੀਂ ਟਾਹਣੀਆਂ ਲੈਣੀਆਂ ਸ਼ੁਰੂ ਕਰ ਦੇਣੀਆਂ ਨੇਗੀਆਂ। ਕੁਛ ਕੁ ਮੇਨ ਟਾਹਣੀਆਂ ਰੱਖ ਕੇ ਬਾਕੀ ਟਾਹਣੀਆਂ ਨੂੰ ਟਾਈਮ ਟੂ ਟਾਈਮ ਜਿਹੜਾ ਤੁਸੀਂ ਕੱਟਦੇ ਰਹਿਣਾ ਗਾ। ਤੇ ਜਿਹੜਾ ਫਲ ਹੈਗਾ ਉਹ ਲਗਭਗ ਚੌਥੇ ਸਾਲ ਦੇ ਵਿੱਚ ਜਿਹੜਾ ਆਉਣਾ ਸ਼ੁਰੂ ਹੋ ਜਾਂਦਾ ਬੂਟੇ ਨੂੰ ਤੇ ਚੌਥੇ ਸਾਲ ਵਧੀਆ ਫਲ ਦੇਣਾ ਬੂਟਾ ਸ਼ੁਰੂ ਕਰ ਦਿੰਦਾ। ਖੁਰਾਕ ਦੀ ਗੱਲ ਕਰ ਲਈਏ, ਖੁਰਾਕ ਇਹਨੂੰ ਜਿਹੜੀ ਤੁਸੀਂ ਜਨਵਰੀ ਦੇ ਵਿੱਚ ਜਿਹੜਾ ਰੂੜੀ ਦੀ ਖਾਦ ਆ ਇਸ ਬੂਟੇ ਨੂੰ ਦੇਣੀ ਹੈਗੀ। 1 ਤੋਂ ਲੈ ਕੇ 3 ਸਾਲ ਦੇ ਬੂਟੇ ਨੂੰ 25 ਤੋਂ 30 ਕਿੱਲੋ ਜਿਹੜੀ ਗਲੀ ਸੜੀ ਰੂੜੀ ਦੀ ਖਾਦ ਤੁਸੀਂ ਪਾਉਣੀ ਹੈ ਜੀ। ਤੇ ਇਸ ਤੋਂ ਇਲਾਵਾ ਇਹਦੀ ਹਾਈਟ ਵਗੈਰਾ ਨੂੰ ਕੰਟਰੋਲ ਕਰਨ ਲਈ ਆਪਾਂ ਜਨਵਰੀ ਦਸੰਬਰ ਦੇ ਵਿੱਚ ਜਿਹੜਾ ਹਲਕੀ ਫੁਲਕੀ ਜਿਹੜੀ ਇਹਦੀ ਕਟਿੰਗ ਕਰਨੀ ਹੈਗੀ। ਪਰ ਕਟਿੰਗ ਕਰਦੇ ਸਮੇਂ ਜਿਹੜੀ ਇੱਕ ਚੀਜ਼ ਤੁਸੀਂ ਧਿਆਨ ਰੱਖਣੀ ਹੈਗੀ ਕਿ ਜਿਹੜਾ ਇਹਦਾ ਫਲ ਆਉਂਦਾ ਗਾ ਉਹ ਇਸ ਤਰ੍ਹਾਂ ਜਿਹੜੀਆਂ ਸਪਰ ਬਣੀਆਂ ਹੁੰਦੀਆਂ ਨੇ ਜੀ, ਡੋਡੀਆਂ ਜਿਹੀਆਂ ਬਣੀਆਂ ਹੁੰਦੀਆਂ ਟਾਹਣੀਆਂ ਦੇ ਉੱਪਰ, ਇਹਦੇ ਉੱਪਰ ਆਉਂਦਾ ਗਾ। ਤੁਸੀਂ ਘੱਟ ਤੋਂ ਘੱਟ ਜਿਹੜਾ ਇਹਨਾਂ ਡੋਡੀਆਂ ਨੂੰ ਨੁਕਸਾਨ ਪਹੁੰਚਾਉਣਾ ਗਾ ਸਪਰ ਨੂੰ, ਕਿਉਂਕਿ ਸਪਰ ਦੇ ਉੱਪਰ ਹੀ ਜਿਹੜਾ ਫਲ ਲੱਗਣਾ ਗਾ। ਜੇਕਰ ਤੁਸੀਂ ਸਪਰ ਕੱਟਤੀ ਤਾਂ ਜਿਹੜਾ ਫਲ ਨਹੀਂ ਆਉਣਾ ਗਾ ਜੀ। ਤੇ ਹੁਣ ਇਸ ਤਰ੍ਹਾਂ ਦੀਆਂ ਜਿਹੜੀਆਂ ਇਹਦੇ ਵਿੱਚ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਫਲ ਦੇਖੋ, ਕੋਈ ਫਲ ਫਟਣੇ ਸ਼ੁਰੂ ਹੋ ਗਏ ਜੀ, ਇਹਦੇ ਪਿੱਛੇ ਕੀ ਕਾਰਨ ਹੈਗਾ ਇਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਕਿਉਂਕਿ ਬਰਸਾਤਾਂ ਦੇ ਦੌਰਾਨ ਜਿਹੜਾ ਜ਼ਿਆਦਾ ਪਾਣੀ ਇਹਦੇ ਨੇੜੇ ਜਦੋਂ ਖੜ੍ਹ ਜਾਂਦਾ ਜੀ ਤਾਂ ਇਸ ਤਰ੍ਹਾਂ ਜਿਹੜੇ ਫਲ ਫਟਣੇ ਸ਼ੁਰੂ ਹੋ ਜਾਂਦੇ ਹੈਗੇ। ਲਗਭਗ ਸਾਰੇ ਫਲਾਂ ਦੇ ਵਿੱਚ ਇਹ ਪ੍ਰੋਬਲਮ ਆਉਂਦੀ ਹੈ ਜਦੋਂ ਹਾਈ ਟੈਂਪਰੇਚਰ ਤੋਂ ਬਾਅਦ ਬਰਸਾਤਾਂ ਦੇ ਵਿੱਚ ਪਾਣੀ ਬੂਟਿਆਂ ਦੇ ਵਿੱਚ ਖੜ੍ਹਦਾ ਗਾ ਜੀ। ਤੇ ਆਪਾਂ ਨੂੰ ਇਹ ਧਿਆਨ ਰੱਖਣਾ ਚਾਹੀਦਾ ਕਿ ਬੂਟਿਆਂ ਦੇ ਨੇੜੇ ਜਿਹੜਾ ਜਗ੍ਹਾ ਉਸ ਹਿਸਾਬ ਨਾਲ ਬਣਾ ਲੈਣੀ ਚਾਹੀਦੀ ਹੈ ਕਿ ਜ਼ਿਆਦਾ ਪਾਣੀ ਜਿਹੜਾ ਨਾਸ਼ਪਤੀ ਦੇ ਬੂਟੇ ਦੇ ਕੋਲ ਨਾ ਖੜ੍ਹੇ। ਤੇ ਇੱਕ ਚੀਜ਼ ਇਹਦੇ ਵਿੱਚ ਧਿਆਨ ਰੱਖਣ ਯੋਗ ਹੋਰ ਹੈਗੀ ਕਿ ਜਦੋਂ ਆਪਣਾ ਇਹ ਮੰਨ ਲਓ ਵੀ ਫਲ ਇਹਦਾ ਤੋੜ ਲੈਂਦੇ ਆਪਾਂ, ਜੁਲਾਈ ਦੇ ਆਖਰ, ਅਗਸਤ ਦੇ ਸ਼ੁਰੂ 'ਚ, ਤਾਂ ਉਸ ਤੋਂ ਬਾਅਦ ਇਹਨੂੰ ਪਾਣੀ ਬਿਲਕੁਲ ਬੰਦ ਕਰ ਦੇਣਾ ਜੀ, ਪਾਣੀ ਨਹੀਂ ਦੇਣਾ ਆਪਾਂ ਬੂਟੇ ਨੂੰ। ਜੇਕਰ ਪਾਣੀ ਦਿੰਦੇ ਰਹੇ ਆ ਤਾਂ ਉਹਦੇ ਨਾਲ ਇਹਦੇ ਪੱਤੇ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਤੇ ਪੱਤੇ ਇਕੱਠੇ ਹੋਣੇ ਵੀ ਸ਼ੁਰੂ ਹੋ ਜਾਂਦੇ ਹੈਗੇ। ਤੇ ਸਰਦੀਆਂ ਦੇ ਵਿੱਚ ਵੀ ਪਾਣੀ ਇਹਨੂੰ ਬਿਲਕੁਲ ਬੰਦ ਰੱਖਣਾ ਹੁੰਦਾ ਹੈਗਾ। ਇਹਦੇ ਨਾਲ ਆਪਾਂ ਨੂੰ ਉਸ ਤਰ੍ਹਾਂ ਦੀਆਂ ਫਸਲਾਂ ਨਹੀਂ ਲਾਉਣੀਆਂ ਚਾਹੀਦੀਆਂ ਜਿਨ੍ਹਾਂ ਦੇ ਨਾਲ ਜਿਨ੍ਹਾਂ ਨੂੰ ਜ਼ਿਆਦਾ ਪਾਣੀ ਦੀ ਲੋੜ ਆ, ਜਿਵੇਂ ਬਰਸੀਮ ਵਗੈਰਾ, ਉਹਨਾਂ ਦੇ ਨਾਲ ਜਿਹੜਾ ਇਹਨੂੰ ਨੁਕਸਾਨ ਪਹੁੰਚਦਾ ਹੈਗਾ ਜੀ। ਉਮੀਦ ਕਰਦੇ ਹਾਂ ਜਿਹੜੀ ਅੱਜ ਦੀ ਵੀਡੀਓ ਦੇ ਵਿੱਚੋਂ ਤੁਹਾਨੂੰ ਜਾਣਕਾਰੀ ਤੁਹਾਡੇ ਲਈ ਸਹਾਇਕ ਸਾਬਤ ਹੋਊਗੀ ਤੇ ਵੀਡੀਓ ਨੂੰ ਆਖਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।